ਇਹ ਆ ਅੰਗੂਰਾਂ ਦੀ ਬੇਲ, ਬਹੁਤ ਅੰਗੂਰ ਲੱਗੇ ਆ ਇਹਨੂੰ। ਸਾਂਭੀ ਵੀ ਆ ਸਾਡੇ ਟਿਕਾ ਕੇ, ਤਾਹਾਂ ਬੰਨੀ ਕੋਠੇ ਤੇ ਉੱਪਰ ਹੋਰ ਤਾਰਾਂ ਪਾ ਕੇ, ਰੱਸੀਆਂ ਪਾ ਕੇ, ਇੰਨਾ ਵਜਨ ਬਣ ਜਾਂਦਾ ਇਹਦਾ ਬੇਹਿਸਾਬਾ, ਝੱਲਿਆ ਨਹੀਂ ਤੋਂ ਚੱਕਿਆ ਨਹੀਂ ਜਾਂਦਾ ਬੇਲ ਤੋਂ ਆਪ ਤੇ ਵਜਨ ਤਾਂ ਫਿਰ ਰੱਸੀਆਂ ਨਾਲ ਬੰਨ੍ਹਣੀ ਪੈਂਦੀ ਆ ਤਾਹਾਂ। ਇਹ ਆ ਅੰਗੂਰਾਂ ਦੀ ਬੇਲ ਆ। ਇੱਥੇ ਹੋਰ ਸਾਡੇ ਲਾਏ ਆ ਵਿੱਚ, ਨਾਲ ਕੱਦੂ ਵੀ ਖਾਂਦੇ ਆ ਤੇ ਕੱਦੂਆਂ ਦੀ ਬੇਲ ਵੀ ਖੜੀ ਆ। ਲੈ ਆਹ ਦੇ ਬੇਲ ਕੱਦੂਆਂ ਦੀ, ਨਾਲ ਮਿਰਚ ਦਾ ਬੂਟਾ ਆ, ਮਰੂਏ ਦਾ ਬੂਟਾ, ਮਰੂਆ ਲੱਗਿਆ। ਤੁਲਸੀ ਆ, ਤੁਲਸੀ ਦਾ ਬੂਟਾ। ਹਾਂ, ਆਹ ਸਿਉਆਂ ਦਾ ਆ ਗਿਆ। ਹਾਂ, ਉਹਦੇ ਟਮਾਟੇ ਦੇ ਕਿੱਡੇ ਕਿੱਡੇ ਲੱਗੇ ਆ। ਆਹ ਦੇ ਟਮਾਟੇ। ਇੱਕ ਬੂਟਾ ਵਾ ਦਿੱਤਾ ਸੀ ਉਹਨੇ ਬੀਜ ਵੇਲੇ ਸਾਨੂੰ, ਪੰਜ ਬੂਟੇ ਦਿੱਤੇ ਸੀ, ਸਿਰਫ ਪੰਜ ਰੁਪਈਏ ਦਾ ਬੂਟਾ ਸੀ। ਕਹਿੰਦਾ ਜੇ ਨਾ ਲੱਗੇ ਤਾਂ ਮੇਰੇ ਕੋਲੇ ਆ ਜਾਇਓ। ਸਾਂਭ ਸੰਭਈਆ ਕਰੀਦਾ ਇਹਨਾਂ ਦਾ ਪੂਰਾ ਬੂਟਿਆਂ ਦਾ। ਜੀਤ ਸਿੰਘ ਸਿੱਧੂ। ਆਹ ਫੇਰ ਆ ਗਏ ਸਾਡੇ ਕਿੰਨੂ। ਆਹ ਦੇ ਆ ਕਿੰਨੂ ਆ। ਆਹ ਦੇ ਆ ਕਿੰਨੂਆਂ ਨੇ, ਕਿੰਨੂਆਂ ਦੇ ਬੂਟੇ ਆ ਦੋ ਇਹ। ਬਹੁਤ ਕਿੰਨੂ ਲੱਗੇ ਆ, ਦਿਖਾਉਂਦੇ ਆ ਤੁਹਾਨੂੰ ਲੱਗੇ ਵੇ ਆ ਦੇ। ਆਹ ਦੇ ਕਿੱਡਾ, ਆਹ ਦੇ ਲੱਗੇ ਆਹ ਬਹੁਤ ਕਿੰਨੂ ਲੱਗੇ ਆ ਇਹਨੂੰ। ਦੋ ਬੂਟੇ ਆ ਇਹ ਪੂਰੇ ਭਾਰੇ। ਤੇ ਉੱਧਰ ਤੁਹਾਨੂੰ ਇੱਕ ਦਿਖਾਉਂਦੇ ਆ ਅੰਜੀਰ। ਆਹ ਦੇ ਲੱਗਿਆ ਅੰਬ, ਹੁਣ ਬਣਨ ਲੱਗਣਗੇ ਇਹਨੂੰ ਅੰਬ ਜੇ ਆਦੇ ਬਣਦੇ ਆ ਕਿ ਨਹੀਂ?
ਨਹੀਂ ਬਣਨੇ ਤਾਂ ਕਹਿੰਦੇ।
ਆਹ ਸਾਹਮਣੇ ਅੰਜੀਰ ਆ, ਬਹੁਤ ਭਾਰਾ ਬੂਟਾ ਬਣ ਜਾਂਦਾ ਅੰਜੀਰ ਦਾ। ਇਹਨੂੰ ਲੱਗਿਆ ਬਹੁਤ ਫਲ ਅੰਜੀਰ ਨੂੰ, ਮੈਂ ਦਿਖਾਉਣਾ ਉੱਧਰ ਦੀ ਜਾ ਕੇ। ਆਹ ਕਿੰਨੂਆਂ ਦੇ ਆ।
ਹੈਂ, ਆਹ ਦੇ ਬਾਈ, ਆਹ ਅੰਜੀਰ, ਆਹ ਦੇਖੋ ਅੰਜੀਰ ਬਹੁਤ ਲੱਗੀਆਂ ਇਹਨੂੰ ਅੰਜੀਰਾਂ, ਜੋੜ ਦੇ ਵਿੱਚ ਲੱਗਦੀਆਂ ਤੇ ਜਿਵੇਂ ਆਹ ਦੇ ਜੋੜ 'ਚ, ਆਹ ਦੇ ਜੋੜਾਂ ਦੇ ਵਿੱਚ ਲੱਗੀਆਂ, ਐਂ ਲੱਗਦੀਆਂ। ਪੰਦਰਾਂ ਸੌ ਰੁਪਈਏ ਕਿੱਲੋ ਮਿਲਦੀ ਆ ਅੰਜੀਰ, ਇੰਨੀ ਮਹਿੰਗੀ ਆ ਇਹ। ਪੱਤਾ ਇਹਦਾ ਹੁੰਦਾ ਪੂਰਾ ਬਹੁਤ ਭਾਰਾ, ਛਾਂ ਨੂੰ ਵੀ ਬਹੁਤ ਵਧੀਆ। ਆਹ ਦੇਖੋ ਅਮਰੂਦ ਲੱਗਿਆ, ਦੇਖੋ ਕਿੰਨਾ ਅਮਰੂਦ ਲੱਗਿਆ। ਇਹ ਸੱਤ ਸੌ ਰੁਪਈਏ ਦਾ ਬੂਟਾ ਲੈ ਕੇ ਲਾਇਆ ਸੀ ਇੱਕ ਬੂਟਾ ਆਹ, ਤੇ ਦਿੰਦਾ ਨਹੀਂ ਸੀਗਾ। ਮੈਂ ਕਿਹਾ ਇੰਨਾ ਕਿੰਨਾ ਕਿਹਦੇ ਵਿੱਚ ਯਾਰ ਹੈਗਾ, ਤੂੰ ਸੱਤ ਸੌ ਸੱਤ ਸੌ ਲਾਈ ਆ। ਕਹਿੰਦਾ ਬਾਈ ਜਿੱਦੇ ਇਹ ਇਹਨੂੰ ਅਮਰੂਦ ਲੱਗਣ ਲੱਗ ਗਏ ਨਾ, ਤੂੰ ਉੱਦੇ ਫਿਰ ਯਾਦ ਕਰੇਗਾ ਵੀ ਵਾਕਿਆ ਸੱਤ ਸੌ ਦਾ ਹੈਗਾ, ਦਿੰਦਾ ਨਹੀਂ ਸੀ। ਛੇ ਸੌ ਦਾ ਲੈ ਕੇ ਸਾਢੇ ਛੇ ਸੌ ਵੀ, ਫਿਰ ਵੀ ਉਹਨੇ ਸਾਢੇ ਛੇ ਸੌ ਰੁਪਈਏ ਦਾ ਦਿੱਤਾ। ਤੇ ਨਾ ਕਿੱਡਾ ਗਾ ਇਹਦੇ ਨਾਲ ਭਰਿਆ ਪਿਆ। ਹੁਣ ਇਹਦੇ ਥੱਲੇ ਨਾ ਛਿਟੀਆਂ ਲਾਉਣੀਆਂ ਪੈਣੀਆਂ ਵੀ ਇਹ ਇਹਦੇ ਵਜਨ ਝੱਲਣ ਵਾਸਤੇ। ਇਹ ਆ ਅਮਰੂਦ ਮੇਰੇ ਲਾਏ ਹੋਏ ਆ ਘਰੇ। ਹਾਂ ਦੇਖੋ ਆਹ ਸਿਓ ਆ, ਸਿਓ ਦਾ ਫਲ ਲੱਗਿਆ ਇਹਦੇ। ਹਾਂ ਸਾਰਾ ਫਲ ਬਹੁਤ ਸਿਓ ਲੱਗਣਗੇ ਐਤਕੀ ਇਹਨੂੰ। ਆਹ ਆ ਗਈ ਮਸੰਮੀ, ਮਸੰਮੀ ਆ, ਇਹਨੂੰ ਵੀ ਲੱਗੇ ਪਿਆ ਦੇ, ਵਾਹਵਾ ਲੱਗੇ ਇਹਨੂੰ ਵੀ। ਆਹ ਕਾਲੇ ਅੰਗੂਰਾਂ ਦੀ ਵੇਲ ਇਹ ਲਵਾਈ ਸੀ ਐਤਕੀ, ਕਾਲੇ ਅੰਗੂਰਾਂ ਦੀ ਵੇਲ ਆਹ, ਪਰ ਨੂੰ ਹੋ ਜੂ ਪੂਰੀ ਭਾਰੀ ਇਹ। ਬੂਟੇ ਤਾਂ ਮੇਰੇ ਬਾਈ ਸਾਂਭ ਸਾਂਭ ਲਾਏ ਵੇ ਆ ਸਾਰੇ, ਪੂਰੇ ਟਿਕਾ ਕੇ ਸੇਵਾ ਸੰਭਾਲ ਕਰਦੇ ਹਾਂ ਅਸੀਂ ਦੋਏ ਜੀ ਬੈਠ ਕੇ। ਸ਼ਾਮ ਨੂੰ ਪਾਉਂਦੇ ਹਾਂ ਪਾਣੀ ਇਹਨਾਂ ਨੂੰ। ਕਿੰਨੇ ਸੋਹਣੇ ਲੱਗਦੇ ਆ ਘਰ 'ਚ ਖੜ੍ਹੇ। ਲੈ ਉਧਰ ਤਿੰਨ ਬੂਟੇ ਉਹ ਆ ਨਿੰਬੂ, ਉਹਨੂੰ ਵੀ ਫਲ ਬਹੁਤ ਲੱਗਿਆ ਵਾ ਤੇ ਇਹਨੂੰ ਵੀ ਦਿਖਾਉਂਦੇ ਆ ਤੁਹਾਨੂੰ। ਤਿੰਨ ਬੂਟੇ ਆਹ ਸੀ, ਆਹ ਦੇ ਕਿੰਨਾ ਫਲ ਲੱਗਿਆ। ਲੈ ਚੱਲ ਕੋਈ ਨਹੀਂ, ਹੁਣ ਜਦੋਂ ਆ ਜਾਂਦਾ ਪੰਜਾਂ ਚੌਂ ਮਿੰਟਾਂ 'ਚ। ਆਹ ਦੇ ਇਹ ਅਨਾਰ ਦਾ ਬੂਟਾ, ਇਹ ਜਿਹੜੇ ਤੁਹਾਨੂੰ ਪਾਏ ਨਾ ਬੂਟਿਆਂ ਦੀ, ਇਹ ਸਾਧ ਸੰਗਤ ਇੰਟਰਵਿਊ ਸਮਝੋ, ਜਦੋਂ ਘਰੇ ਲਾਉਣੇ ਆ ਆਪਾਂ ਫਲ ਵਾਲੇ ਬੂਟੇ ਲਾਵੋ ਮੇਰੇ ਵੀਰ। ਪਾਣੀ ਵੀ ਪਾਉਣਾ, ਜਿਵੇਂ ਅੰਜੀਰ ਆ ਲਾ ਇਹਦੇ ਥੱਲੇ ਜਿਵੇਂ ਮਰਜ਼ੀ ਮੰਜਾ ਡਾਹ ਲਾ, ਜਦੋਂ ਵੱਡੀ ਹੋ ਗਈ ਇਹ, ਉਹ ਇਹਨਾਂ ਦੇ ਥੱਲੇ ਬੈਠਾ ਰਹਾ ਮੰਜਾ ਡਾਹ ਕੇ। ਨਾ ਜਾਨਵਰ ਆਉਂਦੇ ਆ ਤਰ੍ਹਾਂ ਤਰ੍ਹਾਂ ਦੇ ਬੂਟਿਆਂ 'ਤੇ, ਰੌਣਕ ਲੱਗਦੀ ਆ ਘਰੇ। ਅਤੇ ਮੇਰਾ Sidhu channel ਬਾਈ ਆ, ਸਬਸਕ੍ਰਾਈਬ ਵੀ ਕਰਿਓ, ਲਾਇਕ ਵੀ ਕਰਿਓ, ਸ਼ੇਅਰ ਵੀ ਕਰ ਦਿਓ ਮੇਰੇ ਵੀਰ।